ਨਕੋਦਰ ਦੇ ਨਾਲ ਲੱਗਦੇ ਪਿੰਡ ਤੰਦਾਉਰਾ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿਸ ਨੇ ਸਾਰਾ ਪਿੰਡ ਹੀ ਹਿਲਾ ਕੇ ਰੱਖ ਦਿੱਤਾ। ਇਸ ਪਿੰਡ ਵਿੱਚ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਅਤੇ ਇੱਕ ਜਰਨੈਲ ਨਾਮਕ ਵਿਅਕਤੀ ਦੇ ਗੋਲੀਆਂ ਮਾਰ ਕੇ ਫਰਾਰ ਹੋ ਗਏ ਅਤੇ ਜਰਨੈਲ ਨੂੰ ਮਹਿਤਪੁਰ ਦੇ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਉਸ ਦੀ ਲਾਸ਼ ਨੂੰ ਨਕੋਦਰ ਦੇ ਸਿਵਲ ਹਸਪੀਟਲ ਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ ਅਤੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ। ਕੈਮਰਾਮੈਨ ਸਾਬੀ ਦੇ ਨਾਲ ਪੁਨੀਤ ਅਰੋੜਾ, ਏਕਤਾ ਲਹਿਰ ਨਿਊਜ਼, ਨਕੋਦਰ।
ਟਾਈਮ ਲਾ ਲਿਆ ਜੀ।
ਤਰਸੇਮ ਲਾਲ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਆ ਵੀ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਪੌਣੇ ਕੁ ਤਿੰਨ ਵਜੇ ਦੇ ਟੈ- ਪੌਣੇ ਕੁ ਚਾਰ ਦੇ ਟਾਈਮ ਨਾਲ, ਤੇ ਆਣ ਕੇ ਉਹਨਾਂ ਪੁੱਛਿਆ ਨਾਨੂ ਕਾ ਘਰ ਇਹੀ ਆ? ਕਹਿੰਦੇ ਇਹੀ ਆ। ਮੁੜ ਕੇ ਉਹਦੀ ਮਾਤਾ ਨੂੰ ਇੱਕ ਜਣਾ ਉੱਤਰ ਕੇ ਮੋਟਰਸਾਈਕਲ ਤੇ ਚਲੇ ਗਿਆ, ਇੱਕ ਮੋਟਰਸਾਈਕਲ ਦੇ ਲਾਗੇ ਹੀ ਸੀ ਖੜਾ, ਤੇ ਉਹਨੇ ਪੁੱਛਿਆ ਮਾਤਾ ਨੂੰ ਨਾਨੂ ਘਰੇ ਹੀ ਆ? ਉਹਨੇ ਵੀ ਕਿਤੇ ਕਹਿ ਤਾ ਵੀ ਘਰੇ ਹੀ ਆ। ਤੇ ਉਹ ਕਹਿੰਦੇ ਅਸੀਂ ਜਲੰਧਰੋਂ ਆਏ ਆ, ਇਹਨੇ ਮਿਲਣਾ, ਕੋਈ ਗੱਲ ਕਰਨੀ ਆ। ਬਸ ਇੰਨਾ ਕਰਕੇ ਉਹ ਬਾਹਰ ਲੈ ਆਏ। ਬਾਹਰ ਲਿਆ ਕੇ ਤੇ ਪਤਾ ਨਹੀਂ ਉਹ ਕੀ ਹੋਇਆ ਕੀ ਨਹੀਂ, ਇੱਕ ਜਣੇ ਪਿੱਛੋਂ ਪਿੱਛੇ ਸੀਗਾ, ਇੱਕ ਮੋਹਰੇ ਸੀਗਾ, ਉਹਨੇ ਇੱਥੇ ਗੋਲੀ ਮਾਰਤੀ, ਬਸ ਉੱਥੇ ਢੇਰੀ ਹੋ ਗਿਆ, ਦੌੜ ਗਿਆ। ਹੁਣ ਜਾਂਦੇ ਜਾਂਦੇ ਉਹਦੀ ਮਾਂ ਰੌਲਾ ਪਾਉਣ ਲੱਗੀ ਆ ਤੇ ਉਹਦੇ ਫੈਰ ਮਾਰਿਆ, ਉਹਦੇ ਲੱਗਾ ਨਹੀਂ ਕੁਝ ਉੱਥੇ।
ਤੇ ਜਾਨੀ ਨੁਕਸਾਨ?
ਜਾਨੀ ਉਹ ਡੈੱਡ ਬੋਡੀ ਉੱਥੇ ਡੈੱਡ ਹੋ ਗਿਆ।
ਤੇ ਮਾਤਾ ਕਿੱਦਾਂ, ਠੀਕ ਆ?
ਮਾਤਾ ਠੀਕ ਆ।
ਤੇ ਪਤਾ ਲੱਗਾ ਕੋਈ ਕਿ ਹਾਂ ਵੀ ਕਿਸ ਕੌਣ ਸੀਗਾ, ਕਿ- ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਸੀ ਜਾਂ ਕੋਈ ਗੱਲਬਾਤ ਸੀਗੀ?
ਕੋਈ ਫੌਜੀ ਫੌਜੀ ਕਹਿੰਦੇ ਆ ਉਹ ਤਰਨਤਾਰਨ ਏਰੀਏ ਦਾ।
ਅੱਛਾ।
ਉਹ ਪਤਾ ਲੱਗਦਾ ਵਾ, ਇਹਦੇ ਲੋਕ ਹੀ ਦੱਸਦੇ ਆ।
ਨਹੀਂ, ਇਹ ਜਿਹੜਾ ਫੌਜੀ ਹੈਗਾ ਵਾ, ਇਹਦੇ ਨਾਲ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੋਈ ਗੱਲਬਾਤ ਸੀਗੀ?
ਹਾਂਜੀ, ਇਹ ਪਤਾ ਨਹੀਂ ਹੁਣ ਉਹਦੇ ਮੂੰਹੋਂ ਮੁੰਡੇ ਦੇ ਸੁਣਿਆ ਅਸੀਂ ਤਾਂ, ਕਹਿੰਦਾ ਤੂੰ ਫੌਜੀ ਆ, ਤੇ ਕਹਿੰਦਾ ਪਛਾਣ ਹੀ ਨਹੀਂ ਹੁੰਦਾ, ਮੂੰਹ ਬੰਨਿਆ, ਬਸ ਇੰਨੀ ਗੱਲ ਹੋਈ, ਜਾਤੇ ਉਹਨਾਂ ਗੋਲੀ ਮਾਰਤੀ, ਮੁੜ ਕੇ ਕੋਈ ਗੱਲ ਨਹੀਂ ਹੋਈ।
ਤੇ ਕਿਹੜਾ ਮੋਟਰਸਾਈਕਲ ਸੀ?
ਮੋਟਰਸਾਈਕਲ ਮੇਰਾ ਖਿਆਲ ਹੀਰੋ ਹਾਂਡੇ ਵਾਲਿਆਂ ਦਾ, ਲੰਬੀ ਜੀ ਪੂਛ ਆ ਉਹਦੀ, ਅਹ ਮਤਲਬ ਮਗਰਾੜ ਪਿਛਲਾ, ਤਾਂ ਨੰਬਰ ਪਲੇਟ ਹੈ ਨਹੀਂ ਗੀ।
ਹੀਰੋ ਹੋਂਡੇ ਵਾਲਿਆਂ ਦਾ।
ਅੱਛਾ।
ਲਾਲ ਧਾਰੀ ਆ ਤੇ ਕਾਲਾ ਮੋਟਰਸਾਈਕਲ ਆ, ਤੇ ਰਿਮ ਜਿਹੜੇ ਆ ਉਹ ਪੱਤੀਆਂ ਜੀਆਂ ਵਾਲੇ ਆ, ਸੰਘਣੇ।
ਤੇ ਦੋਨੇ ਮੋਨੇ ਸੀ ਜਾਂ ਸਰਦਾਰ ਸੀ?
ਦੋਨਾਂ ਨੇ ਪ- ਪਰਨੇ ਬੰਨੇ ਹੋਏ ਸੀਗੇ, ਮੂੰਹ ਬੰਨੇ ਹੋਏ ਸੀਗੇ।
ਅੱਛਾ। ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਛੇਤੀ ਤੋਂ ਛੇਤੀ ਫੜੇ ਜਾਣ, ਨਹੀਂ ਤੇ ਅਸੀਂ ਉਹਨਾਂ ਚੱਕਰ।
ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਮਾਮਲਾ ਜੀ ਇਹ
ਪਿੰਡ ਤੰਦਾਉਰਾ ਵਿੱਚ ਸ਼ਾਮ ਚਾਰ ਕੁ ਵਜੇ ਦੇ ਕਰੀਬ ਇੱਕ ਜਰਨੈਲ ਸਿੰਘ ਉਰਫ ਨਾਨੂ ਸਨ of ਰਾਜਪਾਲ, ਜਿਹੜਾ ਅਠਾਈ ਤੀਹ ਸਾਲ ਦੀ ਉਮਰ ਸੀ, ਤੇ ਉਹ ਉਹਦੇ ਘਰ ਦੋ ਜਿਹੜੇ ਨੌਜਵਾਨ ਆਏ, ਮੋਟਰਸਾਈਕਲ 'ਤੇ ਆਏ। ਉਹਨੇ ਆਣ ਕੇ ਉਹਦੀ ਮਾਤਾ ਨੂੰ ਪੁੱਛਿਆ ਵੀ ਅਸੀਂ ਭਾਜੀ ਨੂੰ ਮਿਲਣਾ ਹੈ, ਤੇ ਉਹਨੇ ਅੰਦਰੋਂ ਬੁਲਾਇਆ ਉਹਨੂੰ। ਉਹਨੇ ਦੋ ਮਿੰਟ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਬਾਅਦ ਉਹਨੇ ਉਹਦੇ ਸਿਰ ਦੇ ਵਿੱਚ ਇੱਕ ਗੋਲੀ ਮਾਰ ਕੇ ਤੇ ਉਹਨੂੰ ਮਾਰ ਦਿੱਤਾ, ਜਿਹਦੇ ਸੰਬੰਧ ਵਿੱਚ ਮੁਕੱਦਮਾ ਨੰਬਰ ਇੱਕ ਸੌ ਤੇਈ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਤੇ ਸਰ, ਮਾਤਾ ਕਿੱਦਾਂ, ਠੀਕ ਹੈਗੀ ਆ?
ਹਾਂ, ਮਾਤਾ ਠੀਕ ਹੈ। ਮਾਤਾ ਵੱਲ ਫਾਇਰ ਨਹੀਂ ਕੀਤਾ ਹੈ, ਪਰ ਮਾਤਾ ਠੀਕ ਹੈ।
ਤੇ ਸਰ, ਆਪਣੇ ਕਿੰਨੇ ਅਹ, ਕਾਹਤੇ ਆਏ ਸੀ ਇਹ ਵਿਅਕਤੀ ਜਿਹੜੇ?
ਦੋ ਕੁ ਨੌਜਵਾਨ ਸੀਗੇ, ਮੋਟਰਸਾਈਕਲ ਤੇ ਆਏ ਸੀ।
ਤੇ ਇਹਨਾਂ ਦੇ ਘਰਦਿਆਂ ਨੇ ਕੁਝ ਦੱਸਿਆ ਕਿ ਕੋਈ ਸ਼ੱਕੀ ਵਿਅਕਤੀ ਹੈ ਜਾਂ ਕਿਸ ਤਰ੍ਹਾਂ ਹੈਗਾ?
ਹਾਂ, ਉਹਨੇ ਦੱਸਿਆ ਸਾਨੂੰ ਕੋਈ ਨਾ, ਅਸੀਂ ਉਸ ਐਂਗਲ ਤੋਂ ਜਿਹੜੀ ਤਫਤੀਸ਼ ਕਰ ਰਹੇ ਹਾਂ।
ਤੇ ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਲੱਗਦੀ ਜਾਂ ਕਿਸ ਤਰ੍ਹਾਂ?
ਪੁਰਾਣੀ ਰੰਜਿਸ਼ ਹੈ, ਜਿਹੜਾ ਮਰਨ ਵਾਲਾ ਮੁੰਡਾ, ਇਹਦੇ ਖਿਲਾਫ ਵੀ ਜਿਹੜੇ ਸੱਤ ਅੱਠ ਮੁਕੱਦਮੇ ਪਹਿਲਾਂ ਦਰਜ ਨੇ। ਇਹ ਵੀ ਅਪਰਾਧਿਕ ਕਿਸਮ ਦਾ ਆਦਮੀ ਹੈ ਤੇ ਇਹ ਗੈਂਗਵਾਰ ਦਾ ਦੇ ਚੱਲਦੇ ਜਿਹੜਾ ਅ, ਵਾਰਦਾਤ।
ਤੇ ਸਰ, ਇਹ ਗੈਂਗ ਵਗੈ- ਅਹ ਵਗੈਰਾ ਦਾ ਸੀਗਾ ਕੋਈ ਸਰਗਨਾ ਜਾਂ ਕਿਸ ਤਰ੍ਹਾਂ?
ਹਾਂ, ਇਹ ਸਰਗਨਾ ਰਿਹਾ ਪਹਿਲਾਂ ਗੈਂਗ ਦਾ, ਉਸ ਤੋਂ ਬਾਅਦ ਬਾਹਰ ਚਲਾ ਗਿਆ ਸੀ ਤੇ ਹੁਣ ਫਿਰ ਐਕਟਿਵ ਹੋਇਆ ਸੀ ਤੇ ਉਸ ਸੰਬੰਧ ਵਿੱਚ ਤਫਤੀਸ਼ ਜਾਰੀ ਹੈ।
ਠੀਕ।